ਤੁਸੀਂ ਦਿਖਾ ਰਹੇ ਜੀ ਤੇ ਆ ਤੁਸੀਂ ਦੇ ਦਿਖਾ ਰਹੇ ਜਿਆ ਇਟਾਂ ਦਾ ਕੀ ਕਾਰਨ ਕੀ ਹੈ ਕੀ ਬਣ ਕੀ ਰਿਹਾ ਤੇ ਕੀ ਹੈ ਆ ਵੇਖੋ ਜੀ ਸਾਡੇ ਮੇਨ ਇਲਾਕੇ ਦਾ ਔਰ ਸੈਂਟਰਲ ਔਰ ਰੇਲਵੇ ਸਟੇਸ਼ਨ ਵੱਲ ਜਾਤਰੀਆਂ ਵਾਸਤੇ ਜਿੰਨੀ ਇਟਿਆ ਫੋਰ ਕਲਾਸ ਦੀ ਥਰਡ ਕਲਾਸ ਦੀ ਫੋਰ ਕਲਾਸ ਦੀ ਇਟ ਲੱਗਦੀ ਜਿੰਨੂੰ ਕੋਈ ਕਿਸੇ ਲੌਦਾ ਹੀ ਨਹੀਂਗਾ ਉਹ ਇਟ ਲੱਗੀ ਆ ਸੀਮੈਂਟ ਦਿੱਤਾ ਵੇਖੋ ਲਾਲ ਰੇਤਾ ਜਿਹਦਾ ਮਿੱਟੀ ਹੁੰਦੀ ਆ ਇਹ ਸਾਡੀਆਂ ਬਿਲਡਿੰਗਾਂ ਤਿਆਰ ਹੋਣੀਆਂ ਇਹ ਤੇ ਸਾਡਾ ਲੋਕਾਂ ਦਾ ਪੈਸਾ ਖਰਚ ਹੋਣਾ ਇਹ ਪੰਜਾਂ ਸਾਲਾਂ ਤੋਂ ਪਹਿਲਾਂ ਫੇਡਿਕ ਬਣੀਆਂ ਫਿਰ ਇਹਦੇ ਟੈਂਡਰ ਹੋਣੇ ਆ ਇਹਦੇ ਵਿੱਚ ਠੇਕੇ ਦਾ ਸਰਕਾਰਾਂ ਰਲ ਕੇ ਇਹ ਸਾਡੇ ਲੋਕਾਂ ਨਾਲ ਗਦਾਰੀ ਕਰ ਰਹੀ ਆ ਇਹਦੇ ਵਿੱਚ ਜੇ ਕੋਈ ਪਹਿਲਾਂ ਵੇਖ ਲੈ ਪਲਸਟਰ ਹੋਂ ਤੋਂ ਕੋਈ ਯਾਤਰੀ ਇਹਨਾਂ 'ਚ ਬਹੂ ਨਹੀਂ ਕੋਈ ਦਫ਼ਤਰ ਨਹੀਂ ਬਣਾਊਗਾ ਕਿਉਂਕਿ ਇਹ ਸਾਰੀ ਇੱਕ ਟੱਕੀ ਇੱਟ ਨੂੰ ਭੈੜੀ ਆ ਅਸੀਂ ਆਨੇ ਇਧਰੋਂ ਦੇ ਕੱਚਾ ਮਕਾਨ ਬਣਾਉਣ ਦੇ ਸ਼ੈਣ ਕੋ ਸਮਾਂ ਕੱਢ ਜਾਂਦਾ ਪਰ ਆ ਵੇਖੋ ਇਧਰ ਮਾਰਿਓ ਨਿਗਾ ਆ ਕਰਿਓ ਜੀ ਇਹਨੂੰ ਕੈਮਰਾ ਆ ਦਾ ਵੇਖੋ ਹਾਲ ਜਿਹੜੀ ਠੇਕੇਦਾਰ ਜਿਹੜਾ ਵਾ ਇਥੇ ਸਾਰਾ ਪੈਸਾ ਖਾ ਗਿਆ ਮੇਰੇ ਸਾਹ ਦਾ ਤਾਂ ਆਹ ਜਿਹੜੀ 500 ਰੁਪਏ ਵਾਲੀ ਇੱਟ ਨਹੀਂ ਕੀ ਜਿਹੜੀ ਇੱਥੇ ਲੱਗ ਰਹੀ ਆ ਗਲੀਆਂ ਚ ਵੀ ਨਹੀਂ ਲਾਉਂਦਾ ਕੋਈ ਕਿਤੇ ਮੈਂ ਨਾ ਡੰਗਣਾ ਥੱਲੇ ਵੀ ਲਾਉਂਦਾ ਕੋਈ ਜਿਹੜੀ ਇੱਟ ਲੱਗ ਰਹੀ ਆ ਹੁੰਡੇ ਸਿੰਘ ਸਾਹਿਬ ਤੋਂ ਕੀ ਮੰਗ ਕਰਦੇ ਸੀ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਵੀ ਇੱਟ ਚੈੱਕ ਕੀਤੀ ਜਾਵੇ ਠੇਕੇਦਾਰ ਦੀ ਨਕਵਾਰੀ ਕੀਤੀ ਜਾਵੇ ਠੇਕੇਦਾਰ ਨੂੰ ਜੇਲ੍ਹਾਂ ਚ ਬੰਦ ਕਰਨ ਚਾਹੀਦਾ ਇਹ ਜਿਹੜਾ ਜਨਤਾ ਨਾਲ ਗਦਾਰੀ ਕਰ ਰਿਹਾ ਇਹਦਾ ਕਿਤੇ ਐਕਸ਼ਨ ਲੈ ਕੇ ਛੇਤੀ ਤੋਂ ਛੇਤੀ ਸਰਕਾਰ ਜਿਹੜੀ ਆ ਇਹਦੇ ਤੋਂ ਨਕਵਾਰੀ ਕਰਕੇ ਇਹਨੂੰ ਜੇਲ੍ਹ ਚ ਬੰਦ ਕਰੇ ਇਥੇ ਚੰਗਾ ਠੇਕੇਦਾਰ ਚੰਗੀ ਇੱਟ ਲਾ ਕੇ ਸਾਡੀ ਸਾਰੀ ਕੀਤੀ ਜਾਵੇ ਕੋਈ ਲੰਮਾ ਮਾ ਜਿਦਾਂ ਅੰਗਰੇਜ਼ਾਂ ਦੀਆਂ ਬਿਲਡਿੰਗਾਂ 75 80 ਸਾਲ ਤੋਂ ਬਾਅਦ ਹੋਣ ਆਣ ਕੇ ਕੋਈ țeੜਾ ਪਈਆਂ ਨੇ ਇਹਦੇ ਪੰਨਾਂ 17 ਸਾਲਾਂ ਬਾਅਦੇ 7 ਮਹੀਨਿਆਂ ਚ ਪੈ ਜਣੀਆਂ ਨੇ ਵੇਖੋ ਕੀ ਬੰਦਾ ਪਿੱਲੀ ਇਟ ਲੱਗਦੀ ਸਾਰੀ ਧੰਨਵਾਦ ਇਲਸਟ੍ਰੇਸ਼ਨ ਤੇ ਆਣ ਕੇ ਵੇਖਿਆ ਕਿ ਇਲਸਟ੍ਰੇਸ਼ਨ ਦਾ ਨਵ ਸਟੇਸ਼ਨ ਬਣ ਰਿਹਾ ਤੇ ਮੰਦਰੀ ਐਡਾ ਨਿਕਮਲ ਆ ਰਿਹਾ ਇਲਸਟ੍ਰੇਸ਼ਨ ਪਿੱਲੀ ਇਟ ਇੱਕ ਰਾਂ ਮਾਰੋ ਤੇ ਦਰੋੜੀ ਬਣ ਜਾਂਦੀ ਆ ਟੋਟੇ ਵੀ ਨਹੀਂ ਹੁੰਦੀ ਹੁਣ ਮੰਗ ਕੀ ਆ ਜੀ ਮੰਗਿਆ ਵੀ ਜਿਹੜਾ ਠੇਕੇਦਾਰ ਆ ਤੇ ਕੋਈ ਨੂਨੀ ਕਾਰਵਾਈ ਕੀਤੀ ਜਾਵੇ ਜਿੱਤੇ ਵਧੀਆ ਮਾਹੌਲ ਆ ਗਏ ਤੇ ਸਾਡਾ ਸਟੇਸ਼ਨ ਬਣਾਇਆ ਜਾਵੇ ਇਹ ਅੱਜ ਦੀ ਗੱਲ ਨਹੀਂ ਇਹ ਪਤਾ ਨਹੀਂ ਕਿੰਨੇ ਚਿਹਰੇ ਸਾਡੇ ਤੇ ਲਣਾ ਵਾ ਇੱਕ ਹੀ ਬਿਲਡਿੰਗ ਦੇ ਉੱਤੇ ਥੱਲੇ ਆ ਕੇ ਕੰਮ ਕਰ ਸਕਦਾ ਜੇ ਜੇ ਇੰਦਰਾ ਰਿਆ ਤੇ ਜਦੋਂ ਵੀ ਥੋੜੇ ਦਿਨ ਬਾਅਦ ਦੇਖ ਕੇ ਸਾਡੇ ਇੱਥੇ ਜਿਹੜੇ ਯਾਤਰੀ ਹੋਣਗੇ ਉਹਨਾਂ ਦਾ ਵੀ ਨਿਦਾਨ ਕਰ ਸਕਦੀ ਆ ਇਹ ਕਰਕੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਮਸਲਾ ਕੀ ਹੈ ਨਾਰੇਬਾਜ਼ੀ ਕਰਨ ਦਾ ਪ੍ਰਧਾਨ ਜੀ ਇਹ ਅੱਜ ਜੋ ਘਰਿਆਲਾ ਦਾ ਸਟੇਸ਼ਨ ਆ ਉੱਥੇ ਇੱਕ ਬੈਡਿੰਗ ਤਿਆਰ ਕਰ ਲਿਆ ਤੇ ਬਿਲਡਿੰਗ ਦੇ ਵਿੱਚ ਸਾਰੀ ਪਿੱਲੀ ਇੱਟ ਵੇਖੋ ਇੱਕ ਆ ਕੰਮ ਚੱਲ ਰਿਹਾ ਜੇ ਪੰਜਾਬ ਦੇ ਵਿੱਚੋਂ ਇਹ ਕਿੰਨੇ ਦਿਨ ਕੱਢੂਗੀ ਪਿੱਲੀ ਇੱਟ ਤੇ ਪਹਿਲੇ ਉਹਨੇ ਸਾਰਾ ਠੇਕਾ ਵਜਾ ਉਹਦਾ ਪਸਲੀ ਅਸਲੀ ਇੱਟ ਦਾ ਜਾ ਪਿੱਲੀ ਝੱਟਿਆ ਜਿਹੜੀ ਦੋ ਦਿਨਾਂ ਦੀ ਟੁੱਟ ਜਾਣੀ ਆ ਲੱਖ ਲਾਂਟਿਆ ਇਹੋ ਜੇ ਠੇਕੇਦਾਰ ਦਾ ਜੋ ਇੱਕ ਲੋਕਾਂ ਦਾ ਹੱਕ ਖਾਂਡਿਆ ਲੋਕਾਂ ਦੇ ਪੈਸੇ ਖਾਂਡਿਆ ਆ ਲੋਕਾਂ ਦੇ ਨਾਲ ਗਦਾਰੀ ਹੋਣ ਈ ਆ ਤੇ ਕਰਾਉਣ ਕਿਉਂ ਰਿਹਾ ਸਰਕਾਰ ਕਰਾਉਣ ਰਹੀ ਆ ਬਲਕਿ ਮੰਗ ਹੀ ਕਰਦੇ ਇਹਦੇ ਵਿੱਚ ਜੇ ਹੁਣ ਫਰਜ਼ ਕਰੋ ਆ ਆ ਦੋ ਦਿਨ ਨਹੀਂ ਆੜਨੀਆਂ ਠਾ ਜਿਹੜੀਆਂ ਲਾਂਡਾਂ ਨੇ ਦਿੱਤਾ ਵੀ ਨਹੀਂ ਮਿੱਟੀ ਹੁਣ ਮੰਗ ਠੇਕੇਦਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਮੈਂ ਠੇਕੇਦਾਰ ਨਹੀਂ ਮੈਂ ਤਾਂ ਬੋਦਾ ਹੋਰ ਹੀ ਮੇਰਾ ਨੰਬਰ ਤੁਹਾਨੂੰ ਐਵੇਂ ਦਿੱਤਾ ਉਹਨਾਂ ਨੇ ਠੇਕੇਦਾਰ ਨੇ ਮੁਕਰਨ ਰਿਹਾ ਜੇ ਇਹ ਗੱਲ ਤੋਂ ਇਹ ਠੇਕੇਦਾਰ ਦੇ ਉੱਤੇ ਪੂਰੀ ਕਾਰਵਾਈ ਤੇ ਜੇ ਕੰਮ ਨਾ ਬੰਦ ਹੋ ਕਾ ਹੋਇਆ ਤੇ ਇੱਥੇ ਨਿਪਾਰੀ ਕਰਾਵਾਂਗੇ ਇੱਥੇ ਵੱਡੇ ਤੋਂ ਵੱਡਾ ਇੱਥੇ ਇਕੱਠ ਕਰਾਂਗੇ ਧਰਨਾ ਲਾਵਾਂਗੇ ਜਿੰਨਾ ਚਿਰ ਇੱਥੇ ਪੂਰਾ ਸਿਟਾ ਜਿਹਦਾ ਸਾਨੂੰ ਫੈਸਲਾ ਨਾ ਮਿਲਿਆ ਹਾਇਆ ਸਟੇਸ਼ਨ ਤੇ ਕਮਰੇ ਬਣਾ ਰਿਹਾ ਮਸਾਫਰਖਾਨਾ ਬਣਾ ਮਸਾਫਰਖਾਨਾ ਬਣਾ ਰਿਹਾ ਏ ਔਰ ਜਿਹੜੀ ਇੱਟ ਲੱਗ ਰਹੀ ਬਹੁਤ ਪਿੱਲੀ ਲੱਗ ਰਹੀ ਆ ਕਿਉਂਕਿ ਅਗਲਾ 120 30 ਸਾਲ ਜਿਹੜਾ ਚੂਨੇ ਨਾਲ ਇੱਟਾਂ ਲਗੀਆਂ ਪਵਾਰੀ ਪੱਕੀ ਇੱਟ ਲੱਗੀ ਉਹ ਬੜੀ ਸਰਦੀ ਹੋ ਗਈ ਇੱਕ ਇੱਕ ਗੇਟ ਨਹੀਂ ਨਿਕਲੀ ਮੜਾ ਸਾਫ ਦੇ ਇੱਟ ਨਹੀਂ ਨਿਕਲੀ ਜਿਹੜੀ ਉਹ ਪੂਰੀ ਅਵੇਕੀ ਕਰਾਂ ਉੱਡੀਆਂ ਨਿਕਲ ਗਿਆ ਉਹਦੀਆਂ ਤੇ ਇਹ ਜਿਹੜੀ ਬਿਲਕੁਲ ਪਿੱਲੀ ਹੈ ਤੇ ਜਿਹੜੀ ਬਿਲਕੁਲ ਬੇਕਾਰ ਕੰਮੀ ਹੈ ਤੇ ਜਿਹੜੀ ਆ ਇਹ ਅਨਬਾਰ ਲਾ ਰਹੇ ਆ ਕਿਉਂਕਿ ਇਹਦਾ ਇਹ ਇਸ ਇਸ ਚੀਜ਼ ਦੀ ਇਨਕੁਆਰੀ ਹੋ ਗਏ ਖੇਕੇਦਾਰ ਤੇ ਕਾਰਵਾਈ ਹੋਵੇ ਜੇ ਨਾ ਹੋਈ ਤੇ ਇਹ ਕਿਸਾਨ ਸੰਸਮਿਤਕ ਮਿਆ ਕੋਰਗੜਾ ਚਦਬੰਦੀ ਜਿਹੜੀ ਆ ਉਹ ਇਹਦੀ ਆਪਣਾ ਇਹ ਇਨਕੁਆਰੀ ਕਰਾ ਕੇ ਇਹਦੇ ਦੰਦਸ ਲਾਉਗੇ ਆਪ ਲੇਬਰ ਹੈ ਯਾਨ ਮੈਂ ਲੇਬਰ ਹਾਂ जो ये पिल्ली एट लगा रहे हैं जो सारी मिट्टी वाली एट है जो लगा रहे हैं आप पीली है, हाँ, सही है सही है सही। दिखाइए तोड़ के दिखा दीजिए दिखाइए दिखाइए तोड़ के दिखाइए आप ठेकेदार का नंबर क्या है ये मुझे नंबर अभी तो आप कॉल कर रहे थे उसे हाँ? बुलवाइए उनको लगाइए फ़ोन लगाइए लगाइए अब मिट्टी जो सारी ईट सब बिल्ली लग रही है ठेकेदार है अगर कोई इसमें आ गया नीचे आ गया तो नीचे कैसे आ जाएगा सर एक नंबर ईट है चल लगाइए आप फोन लगाइए उनको पता एक नंबर की ईट है आप तोड़ के दिखा दीजिए एक खुद तोड़ के दिखा दीजिए दिखाइए तोड़ के दिखा दीजिए